ਚੌਦਾਂ ਤਰੀਕ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਕਮਰ ਕੱਸ ਰਹੀਆਂ ਨੇ ਅਤੇ ਜਿਸ ਤਰੀਕੇ ਕਿਹਾ ਜਾ ਰਿਹਾ ਕਿ ਦਿੱਲੀ ਕੂਚ ਕੀਤਾ ਜਾਵੇਗਾ, ਦਿੱਲੀ ਵਿੱਚ ਜਿਹੜੀ ਇੱਕ ਵੱਡੀ ਮਹਾਪੰਚਾਇਤ ਹੋਣ ਵਾਲੀ ਹੈ, ਉਸ ਨੂੰ ਲੈ ਕੇ ਤਿਆਰੀਆਂ ਚੱਲ ਰਹੀਆਂ ਨੇ। ਸਾਡੇ ਨਾਲ ਬਿੰਦਰ ਜੀ ਮੌਜੂਦ ਨੇ। ਸਰ, ਕਿਸ ਤਰੀਕੇ ਤਿਆਰੀਆਂ ਜਿਹੜੀਆਂ ਨੇ ਪੂਰੇ ਪੰਜਾਬ ਵਿੱਚ ਇਸ ਵਕਤ ਵੇਖੀਆਂ ਜਾ ਰਹੀਆਂ?
ਬੜੇ ਵੱਡੇ ਪੱਧਰ ਤੇ ਜਿਹੜਾ ਸਾਰਾ ਸੰਯੁਕਤ ਮੋਰਚੇ ਵੱਲੋਂ ਜੋ ਜਥੇਬੰਦੀਆਂ ਸੰਯੁਕਤ ਮੋਰਚੇ ਨਾਲ ਰਿਲੇਟਡ ਨੇ, ਚੌਦਾਂ ਤਰੀਕ ਦਾ ਜੋ ਪ੍ਰੋਗਰਾਮ ਦਿੱਤਾ ਹੈ, ਬੜੇ ਵੱਡੇ ਪੱਧਰ ਤੇ ਪੰਜਾਹ ਹਜ਼ਾਰ ਤੋਂ ਉੱਪਰ ਦਾ ਜੋ ਇਕੱਠ ਹੈ ਉਹ ਪੰਜਾਬ ਦਾ ਐਤਕੀ ਹੋਣਾ ਉੱਥੇ, ਔਰ ਪੰਜਾਹ ਹਜ਼ਾਰ ਹੀ ਬਾਹਰਲੀਆਂ ਸਟੇਟਾਂ ਦਾ, ਲੱਖ ਤੋਂ ਉੱਪਰ ਦਾ ਜਿਹੜਾ ਸਾਡਾ ਹੈਗਾ ਐਸਟੀਮੇਟ ਹੈ ਉਹ ਵੱਧ ਸਕਦਾ ਹੈਗਾ, ਔਰ ਬੜਾ ਉਤਸ਼ਾਹ ਹੈਗਾ। ਮੈਂ ਵੀ ਲਗਾਤਾਰ ਜਿਹੜੀਆਂ ਹੈਗੀਆਂ ਜਿਸ ਤਰ੍ਹਾਂ ਮੁਕਤਸਰ ਸਾਹਿਬ, ਫਰੀਦਕੋਟ, ਮੋਗਾ, ਫਿਰੋਜ਼ਪੁਰ, ਤਰਨਤਾਰਨ, ਸਾਰੇ ਜ਼ਿਲ੍ਹਿਆਂ 'ਚ ਮੈਂ ਮੀਟਿੰਗਾਂ ਜੋ ਲਗਾਤਾਰ ਕਰ ਰਿਹਾ ਹਾਂ, ਤਾਂ ਬੜਾ ਵੱਡਾ ਉਤਸ਼ਾਹ ਮਿਲਦਾ। ਹੁਣ ਮੈਂ ਤਰਨਤਾਰਨ ਤੋਂ ਜਿਹੜਾ ਹੈਗਾ ਬਹੁਤ ਵੱਡਾ ਸਾਡਾ ਉੱਥੇ ਜਿਹੜੀ ਜਥੇਬੰਦੀ ਬਹੁਤ ਸਟਰੋਂਗ ਹੈਗੀ ਹੈ, ਔਰ ਬਹੁਤ ਵੱਡੇ ਲੈਵਲ ਤੇ ਪੰਜ ਸੌ ਤੋਂ ਉੱਪਰ ਬੰਦਾ ਇਕੱਲਾ ਤਰਨਤਾਰਨ ਤੋਂ ਜਾ ਰਿਹਾ। ਇਸੇ ਤਰ੍ਹਾਂ ਫਰੀਦਕੋਟ, ਮੁਕਤਸਰ ਸਾਹਿਬ ਸਾਰਿਆਂ ਤੋਂ। ਸੋ ਜਿਹੜੇ ਜਾਣ ਦੀ ਗੱਲ ਹੈ ਤਾਂ ਉਤਸ਼ਾਹ ਜਿਹੜਾ ਸੰਯੁਕਤ ਮੋਰਚਾ ਦਾ ਨਾਂ ਹੀ ਜਿਹੜਾ ਹੈਗਾ ਬਹੁਤ ਵੱਡਾ ਹੈਗਾ, ਕਿਉਂਕਿ ਤਿੰਨ ਸੌ ਤੋਂ ਉੱਪਰ, ਸਾਢੇ ਤਿੰਨ ਸੌ, ਪੌਣੇ ਚਾਰ ਸੌ ਜਥੇਬੰਦੀ ਹਾਲੇ ਵੀ ਜਿਹੜੀ ਇਹਦੇ ਨਾਲ ਜੁੜੀ ਹੋਈ ਹੈ, ਔਰ ਜਿੱਥੇ ਸੰਯੁਕਤ ਮੋਰਚੇ ਦਾ ਨਾਮ ਦਾ ਸਰਕਾਰਾਂ ਜਿਹੜੀਆਂ ਉਸ ਤੋਂ ਹੈ ਥੋੜ੍ਹਾ ਡਗਮਗਾਉਂਦੀਆਂ, ਕਿਉਂਕਿ ਸੰਯੁਕਤ ਮੋਰਚਾ ਨੇ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ। ਪਹਿਲਾਂ ਵੀ ਵੱਡਾ ਜੋ ਸੰਘਰਸ਼ ਜਿੱਤਿਆ ਸੀਗਾ ਉਹ ਵੀ ਸੰਯੁਕਤ ਮੋਰਚੇ ਨੇ ਜਿੱਤਿਆ ਸੀ, ਔਰ ਹੁਣ ਵੀ ਜੋ ਸੰਯੁਕਤ ਮੋਰਚਾ ਹੈਗਾ ਆਪਣੇ ਪੂਰੇ ਤਾਨ ਮਾਨ ਦੇ ਨਾਲ, ਜੋ ਸਾਡੇ ਨਾਲ ਧੱਕਾ ਹੋਇਆ ਸਾਡੇ ਕਿਸਾਨਾਂ ਦੇ ਨਾਲ ਬਾਰਡਰਾਂ ਤੇ ਉਹਦੇ ਬਾਰੇ ਔਰ ਮੰਗਾਂ ਦੇ ਬਾਰੇ ਜਿਹੜਾ ਹੈਗਾ, ਔਰ ਸਰਕਾਰ ਨੂੰ ਇਹ ਦੱਸਣ ਵਾਸਤੇ ਕਿ ਸਰਕਾਰ ਨੇ ਬੰਨ੍ਹ ਕੇ ਰੱਖਿਆ ਸੀ ਇੱਕ ਪੰਜਾਬ ਦਾ, ਕੋਸ਼ਿਸ਼ ਕੀਤੀ ਸੀ ਕਿ ਜੋ ਸੰਘਰਸ਼ ਚੱਲ ਰਹੇ ਨੇ ਬਾਰਡਰਾਂ ਤੇ ਉਹਨੂੰ ਪੰਜਾਬ ਦਾ ਸੰਘਰਸ਼ ਰੱਖਿਆ ਜਾਵੇ, ਤਾਂ ਸਰਕਾਰ ਨੂੰ ਅੱਗੇ ਵੀ ਅਸੀਂ ਪਹਿਲਾਂ ਤਿੰਨ ਚਾਰ ਪ੍ਰੋਗਰਾਮ ਭਾਰਤ ਲੈਵਲ ਦੇ ਦੇ ਚੁੱਕੇ ਹਾਂ। ਜਿਸ ਤਰ੍ਹਾਂ ਸੋਲਾਂ ਤਰੀਕ ਦਾ ਸਾਰਾ ਭਾਰਤ ਬੰਦ ਸੀਗਾ, ਟਰੈਕਟਰਾਂ ਦਾ ਅਸੀਂ ਪ੍ਰੋਗਰਾਮ ਸਾਰੇ ਭਾਰਤ ਦਾ ਜੋ ਰੋਡਾਂ ਤੇ ਰੋਕੇ ਨੇ ਉਹ ਦੇ ਚੁੱਕੇ ਹਾਂ, ਸਾਰੇ ਭਾਰਤ ਦੇ ਵਿੱਚ ਅਸੀਂ ਪੁਤਲੇ ਫੂਕੇ ਨੇ। ਸੋ ਵੱਡੇ ਪ੍ਰੋਗਰਾਮ ਪਹਿਲਾਂ ਵੀ ਅਸੀਂ ਭਾਰਤ ਲੈਵਲ ਦੇ ਦਿੱਤੇ ਨੇ, ਔਰ ਹੁਣ ਜੋ ਉਸ ਤੋਂ ਵੀ ਵੱਡਾ ਵੱਡਾ ਇਕੱਠ ਕਰਕੇ ਦੱਸਣਾ ਹੈ ਸੈਂਟਰ ਸਰਕਾਰ ਨੂੰ ਕਿ ਜੋ ਇਹ ਸੰਘਰਸ਼ ਹੈ, ਜੋ ਸਾਡੀਆਂ ਮੰਗਾਂ ਡਿਮਾਂਡਾਂ ਹੈਗੀਆਂ, ਇਹ ਇਕੱਲੀਆਂ ਪੰਜਾਬ ਲੈਵਲ ਦੀਆਂ ਨਹੀਂ, ਇਹ ਸੰਘਰਸ਼ ਸਾਡਾ ਭਾਰਤ ਲੈਵਲ ਦਾ ਹੈਗਾ। ਲੱਖਾਂ ਕਿਸਾਨ ਉੱਥੇ ਜੋ ਇਕੱਠੇ ਕਰਕੇ ਜਿਹੜਾ ਹੈਗਾ ਉਹ ਸਰਕਾਰ ਨੂੰ ਦੱਸ ਦੇਣਾ ਸੀ।
ਹੁਣ ਜਿਸ ਤਰ੍ਹਾਂ ਨਵੀਂ ਅੱਜ ਗੱਲ ਸਾਹਮਣੇ ਆਈ ਹੈ ਕਿ ਸਰਕਾਰ ਪੰਜ ਫਸਲਾਂ ਤੇ ਐਮਐਸਪੀ ਦੇਣ ਨੂੰ ਤਿਆਰ ਹੋਈ ਹੈ, ਇੱਕ ਪੰਜ ਸਾਲਾਂ ਵਾਸਤੇ ਉਸ ਚੀਜ਼ ਨੂੰ ਤਿਆਰ ਕਰ ਰਹੀਆਂ ਨੇ, ਤਾਂ ਬੇਸ਼ੱਕ ਜੋ ਲੋਕ ਧਰਨਾ ਦੇ ਰਹੇ ਨੇ ਉਹਨਾਂ ਵੱਲੋਂ ਰਿਜੈਕਟ ਕੀਤਾ ਗਿਆ ਸੀਗਾ ਉਸ ਨੂੰ, ਅੱਜ ਮੁੜ ਤੋਂ ਉਹਨਾਂ ਨੇ ਉਹੀ ਗੱਲ ਦੁਹਰਾਈ ਹੈ ਕਿ ਅਸੀਂ ਰਿਜੈਕਟ ਕਰਦੇ ਇਸ ਨੂੰ। ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਗੱਲ ਨੂੰ ਜਦੋਂ ਸਰਕਾਰ ਸਾਨੂੰ ਪਤਾ ਲੱਗ ਸੀ ਸੰਯੁਕਤ ਮੋਰਚੇ ਨੂੰ, ਸੰਯੁਕਤ ਮੋਰਚੇ ਨੇ ਉਸ ਤੋਂ ਪਹਿਲਾਂ ਹੀ ਉਹਨਾਂ ਦੇ ਦੇਣ ਤੋਂ ਪਹਿਲਾਂ ਹੀ ਬਿਆਨ ਦੇ ਦਿੱਤਾ ਸੀਗਾ ਕਿ ਜੇਕਰ ਉਹ ਫੋਰਮਾਂ ਕਿਸੇ ਗੱਲ ਤੇ ਆ ਕੇ ਕੋਈ ਸਹਿਮਤੀ ਕਿਸੇ ਤਰੀਕੇ ਨਾਲ ਬਣ ਵੀ ਜਾਂਦੀ ਹੈ ਤਾਂ ਸੰਯੁਕਤ ਮੋਰਚਾ ਇਸ ਨਾਲ ਸਹਿਮਤ ਨਹੀਂ ਹੋਵੇਗਾ। ਸੰਯੁਕਤ ਮੋਰਚੇ ਨੇ ਪਹਿਲਾਂ ਹੀ ਰਿਜੈਕਟ ਕੀਤਾ ਹੋਇਆ। ਸੋ ਸੰਯੁਕਤ ਮੋਰਚਾ ਇਹ ਮੰਗਾਂ ਨੂੰ ਜੋ ਡਿਮਾਂਡਾਂ ਜੋ ਉਹਨਾਂ ਨੇ ਪੂਰਤੀ ਕੀਤੀ ਹੈ ਸੈਂਟਰ ਨੇ, ਇਹਨੂੰ ਕਦੇ ਨਹੀਂ ਮੰਨੂਗਾ, ਕਦਾਚ ਨਹੀਂ ਮੰਨੂਗਾ। ਔਰ ਜੋ ਸਹੀ ਜੋ ਡਿਮਾਂਡਾਂ ਹੈਗੀਆਂ ਉਸੇ ਤੇ ਸੰਯੁਕਤ ਮੋਰਚਾ ਸਾਡੀਆਂ ਰਹਿੰਦੀਆਂ ਸਨ, ਲਿਖਤੀ ਰੂਪ ਵਿੱਚ ਹੋਈਆਂ ਉੱਥੇ, ਉਹ ਕੋਈ ਵੀ ਸਾਡਾ ਚਾਹੇ ਲਖੀਮਪੁਰ ਖੀਰੀ ਦਾ ਮਸਲਾ ਹੈਗਾ, ਚਾਹੇ ਸਾਡੀਆਂ ਇਹ ਐਮਐਸਪੀ ਦਾ ਮਸਲਾ ਹੈਗਾ, ਚਾਹੇ ਸਾਡਾ ਬਿਜਲੀ ਸੋਧ ਦੋ ਹਜ਼ਾਰ ਵੀਹ ਦਾ ਬਦਲਾ ਹੈਗਾ, ਸਾਡੇ ਕੇਸ ਵਾਪਸ ਕਰਨ ਦਾ ਮਸਲਾ ਹੈਗਾ, ਸਾਡੇ ਕਰਜ਼ਿਆਂ ਦਾ ਮਸਲਾ ਹੈਗਾ, ਸਾਰੇ ਮਸਲੇ ਉਵੇਂ ਜਿਵੇਂ ਖੜੇ ਨੇ। ਅਸੀਂ ਜੋ ਇਹ ਪੂਰਤੀਆਂ ਕਰ ਰਹੇ ਨੇ ਸਾਨੂੰ ਪਤਾ ਹੈਗਾ ਇੱਕ ਸਾਲ ਲਾਗੂ ਨਹੀਂ ਕਰਨਾ, ਉਸ ਤੋਂ ਬਾਅਦ ਇਹਨਾਂ ਦੀਆਂ ਆਪਦੀਆਂ ਉਹ ਕੰਪਨੀਆਂ ਹੈਗੀਆਂ ਕਦੋਂ ਉਹਨਾਂ ਨੇ ਭਾਜਣੇ ਕੀ ਕਰਨਾ ਹੈਗਾ। ਇਹ ਸਰਕਾਰ ਦੀਆਂ ਪੂਰਤੀਆਂ ਨੇ, ਇਹ ਜੁਮਲੇ ਬਣ ਜਾਂਦੇ ਨੇ, ਮੁੜ ਕੇ ਮੁੜ ਕੇ ਕਹਿੰਦੇ ਸਾਡਾ ਜੁਮਲਾ ਸੀਗਾ, ਇਹ ਜੁਮਲੇ ਬਣ ਜਾਂਦੇ ਨੇ। ਸੋ ਇਸ ਜੁਮਲਿਆਂ ਦੇ ਨਾਲ ਅਸੀਂ ਸਹਿਮਤ ਨਹੀਂ ਹੋਵਾਂਗੇ।
ਕਿ ਲੱਗਦਾ ਵੀ ਕਾਨੂੰਨ ਹੀ ਬਣਨਾ ਚਾਹੀਦਾ ਇਸ ਨੂੰ ਲੈ ਕੇ?
ਪੱਕਾ ਕਾਨੂੰਨ ਬਣਨਾ ਚਾਹੀਦਾ, ਗਰੰਟੀ ਕਾਨੂੰਨ ਬਣਨਾ ਚਾਹੀਦਾ ਹੈਗਾ। ਔਰ ਜਦ ਤੱਕ ਇਹ ਨਹੀਂ ਬਣਦਾ, ਜਿਹੜਾ ਸੰਯੁਕਤ ਮੋਰਚਾ ਹੈਗਾ, ਕਿਉਂਕਿ ਇਲੈਕਸ਼ਨ ਆਉਣ ਵਾਲਾ ਹੈਗਾ, ਸਰਕਾਰ ਨੂੰ ਇਹ ਵੀ ਸੋਚ ਲੈਣਾ ਚਾਹੀਦਾ ਇਲੈਕਸ਼ਨ ਆਉਣ ਵਾਲਾ ਹੈਗਾ, ਔਰ ਉਸ ਤੋਂ ਬਾਅਦ ਜੇ ਸਰਕਾਰ ਕੋਈ ਗੱਲ ਨਹੀਂ ਕਰਦੀ ਤਾਂ ਫਿਰ ਇਲੈਕਸ਼ਨ ਦੇ ਵਿੱਚ ਸੰਯੁਕਤ ਮੋਰਚਾ ਭਾਰਤ ਲੈਵਲ ਤੇ ਕੋਈ ਫੈਸਲੇ ਕਰ ਸਕਦਾ ਹੈ।
ਹੁਣ ਗੱਲ ਹੋਈ ਹੈ ਬਾਹਰਲੇ ਦੂਜੇ ਪ੍ਰਦੇਸ਼ਾਂ ਨਾਲ?
ਸਾਰੇ ਉਹ ਤਾਂ ਸਾਡੀ ਚੰਡੀਗੜ੍ਹ ਮੀਟਿੰਗ ਹੋਈ ਸੀ ਜੀ, ਬਹੁਤ ਵੱਡੀ, ਜਿਹਦੇ ਰਕੇਸ਼ ਟਿਕੈਤ ਵਰਗੇ ਸਾਰੀਆਂ ਸਟੇਟਾਂ ਦੇ ਜਿਹੜੇ ਲੋਕ ਹੈ ਉੱਥੇ ਆਏ ਸਨ ਔਰ ਸਾਰਿਆਂ ਨੇ ਬੜੀ ਵੱਡੀ ਪੱਧਰ ਤੇ ਕਿਹਾ, ਜਿਹੜਾ ਜਿਹੜਾ ਸਾਰੀ ਸਹਿਮਤੀ ਦੇ ਨਾਲ ਜਿਹੜਾ ਹੈਗਾ ਵੱਡਾ ਇਕੱਠ ਕਰਨ ਨੂੰ ਜੋ ਉਹਨਾਂ ਨੇ ਕਿਹਾ ਪੰਜਾਹ ਹਜ਼ਾਰ ਬੰਦਾ ਅਸੀਂ ਬਾਹਰਲੀਆਂ ਸਟੇਟਾਂ ਤੋਂ ਆਵਾਂਗੇ, ਔਰ ਅਸੀਂ ਪੰਜਾਬ ਨੇ ਕਿਹਾ ਕਿ ਪੰਜਾਹ ਹਜ਼ਾਰ ਤੋਂ ਉੱਪਰ ਕਿਸਾਨ ਅਸੀਂ ਜਿਹੜਾ ਹੈਗਾ ਪੰਜਾਬ ਤੋਂ ਲੈ ਕੇ ਆਵਾਂਗੇ। ਔਰ ਸਾਨੂੰ ਤਾਂ ਉਮੀਦ ਹੈ, ਕਿਉਂਕਿ ਜਿਸ ਤਰ੍ਹਾਂ ਅਸੀਂ ਜਾ ਰਹੇ ਹਾਂ, ਲੋਕਾਂ ਵਿੱਚ ਜਾ ਰਹੇ ਹਾਂ, ਜਿਸ ਤਰ੍ਹਾਂ ਲੋਕਾਂ 'ਚ ਉਤਸ਼ਾਹ ਹੈਗਾ, ਕਿਉਂਕਿ ਸਰਕਾਰ ਜੋ ਧੱਕੇਸ਼ਾਹੀ ਕਰਦੀ ਹੈ ਉਹਨੂੰ ਦੱਸਣ ਵਾਸਤੇ ਤਾਂ ਮੂੰਹ ਮੋੜਨ ਵਾਸਤੇ ਜਿਹੜਾ ਹੈਗਾ ਉਹ ਜਿਹੜਾ ਇਕੱਠ ਹੈ ਵੱਡਾ ਚੌਦਾਂ ਤਰੀਕ ਨੂੰ ਉੱਥੇ ਹੋਵੇਗਾ।
ਅੱਗੇ ਕਿਸਾਨ ਟਰੈਕਟਰਾਂ ਤੇ ਗਏ ਸੀਗੇ, ਇਸ ਵਾਰ ਟਰੈਕਟਰ ਦੀ ਮਨਾਹੀ ਹੋ ਰਹੀ ਹੈ, ਤੇ ਲੱਗਦਾ ਕੋਈ ਫਰਕ ਪਊਗਾ ਇਸ ਚੀਜ਼ ਨਾਲ?
ਨਹੀਂ, ਦੇਖੋ, ਅਸੀਂ ਟਰੈਕਟਰਾਂ ਜੋ ਬਾਹਰ ਪ੍ਰਦਰਸ਼ਨ ਕੀਤਾ ਸੀ ਪਿੱਛੇ, ਸਾਰੇ ਭਾਰਤ ਦੇ ਟਰੈਕਟਰ ਠੱਲ ਕੇ ਇਹੀ ਦੱਸਣ ਵਾਸਤੇ, ਕਿਉਂਕਿ ਕੋਰਟਾਂ ਔਰ ਸਰਕਾਰਾਂ ਇਹ ਕਹਿ ਰਹੀਆਂ ਨੇ ਕਿ ਟਰੈਕਟਰ ਜਾਂ ਜ਼ਿਮੀਂਦਾਰ ਟਰੈਕਟਰ ਲਿਜਾ ਨਹੀਂ ਸਕਦਾ, ਕਿਉਂਕਿ ਟਰੈਕਟਰ ਦਾ ਸਾਡਾ ਇੱਕ ਸਿੰਬਲ ਬਣ ਗਿਆ, ਟਰੈਕਟਰ ਸਾਡਾ ਇੱਕ ਗੱਡਾ ਹੈ, ਕਿਉਂਕਿ ਅਸੀਂ ਗੱਡੇ ਨੂੰ ਪ੍ਰਮੋਟ ਕਰਕੇ ਅਸੀਂ ਟਰੈਕਟਰ ਟਰੈਕਟਰ ਸਾਡਾ ਸੰਦ ਹੈ ਔਰ ਇਹਦੇ ਬਿਨਾਂ ਅਸੀਂ ਸਾਰ ਨਹੀਂ ਸਕਦੇ, ਕਿਉਂਕਿ ਜਿੱਥੇ ਵੀ ਅਸੀਂ ਜਾਣਾ ਟਰੈਲ ਟਰਾਲੀ ਨਾਲ ਲੈ ਕੇ ਜਾਣਾ, ਉੱਥੇ ਸਾਡਾ ਘਰ ਹੁੰਦਾ, ਅਸੀਂ ਟਰਾਲੀ ਵਿੱਚ ਪੈਣਾ ਹੁੰਦਾ, ਸਮਾਨ ਲੈ ਕੇ ਜਾਣਾ ਹੁੰਦਾ। ਔਰ ਸਾਡੇ ਸ਼ਾਂਤਮਈ ਧਰਨੇ, ਦੂਜਾ ਸਰਕਾਰ ਨੂੰ ਅਸੀਂ ਕਹੀਏ ਕਿ ਉੱਥੇ ਵੱਡੀਆਂ ਕੰਧਾਂ ਕਰਤੀਆਂ, ਸਾਡੇ ਤਾਂ ਜਿਹੜੇ ਸੰਘਰਸ਼ ਹੈ, ਅੱਗੇ ਅਸੀਂ ਸਾਲ ਦੇ ਵਿੱਚ ਕੀ ਕੀਤਾ, ਇੱਕ ਸਾਲ ਤੋਂ ਉੱਪਰ ਜੋ ਸਰਕਾਰ ਕਹਿੰਦੀ ਸੀ ਉੱਥੋਂ ਦੇ ਲੋਕਾਂ ਨੂੰ ਕਿ ਤੁਹਾਨੂੰ ਲੁੱਟ ਲੈਣਗੇ, ਮਾਰ ਦੇਣਗੇ, ਤਾਂ ਉਹ ਜੋ ਜਦ ਅਸੀਂ ਆਏ ਸੀ ਤਾਂ ਦਿੱਲੀ ਦੇ ਲੋਕ ਜੋ ਰੋਂਦੇ ਸੀ ਸਾਨੂੰ ਜੱਫੀਆਂ ਪਾ ਕੇ ਤੁਸੀਂ ਰਹੋ ਹੋਰ। ਸੋ ਸਾਡਾ ਇਹੋ ਜਿਹਾ ਬਿਹੇਵ ਅਸੀਂ ਉੱਥੇ ਕਰਕੇ ਆਏ ਹਾਂ ਕਿ ਅਸੀਂ ਕੋਈ ਰੌਲਾ ਰੱਪਾ ਪਾਉਣ ਵਾਲੇ ਲੋਕ ਨਹੀਂ ਹਾਂ, ਅਸੀਂ ਤਾਂ ਜਿਹੜਾ ਸਹਿਜ ਨਾਲ ਬਹਿ ਕੇ ਆਪਦਾ ਸ਼ਾਂਤਮਈ ਬਹਿ ਕੇ ਆਪਣਾ ਜੋ ਧਰਨਾ ਦਿੰਦੇ ਹਾਂ। ਸੋ ਟਰੈਕਟਰ ਸਾਡੇ ਜਿਹੜੇ ਜਾਂਦੇ ਰਹਿਣਗੇ। ਸੋ ਠੀਕ ਹੈ, ਇਸ ਵਾਰ ਸਾਡਾ ਪਲਾਨ ਜਿਹੜਾ ਉਂਝ ਜਾਣ ਦਾ ਹੈਗਾ, ਔਰ ਜੇ ਟਰੈਕਟਰ ਜੋ ਹੈ ਹਮੇਸ਼ਾ ਧਰਨੇ ਤੇ ਸਾਡੇ ਜਾਂਦੇ ਰਹਿਣਗੇ।
ਅਹ ਜਿਸ ਤਰੀਕੇ ਨਾਲ ਹੁਣ ਡਬਲਯੂ ਟੀ ਓ ਦੀ ਗੱਲ ਕੀਤੀ ਜਾਵੇ, ਮੁੱਖ ਤੌਰ ਤੇ ਚਰਚਾਵਾਂ ਕਿਹੜੀਆਂ ਰਹਿਣ ਵਾਲੀਆਂ ਨੇ? ਡਬਲਯੂ ਟੀ ਓ ਤੇ ਚਰਚਾ ਹੋਵੇਗੀ, ਐਮ ਐਸ ਪੀ ਤੇ ਗੱਲਬਾਤ ਹੋਵੇਗੀ, ਕਿਹੜੇ ਕਿਹੜੇ ਮੇਨ?
ਹਾਂ, ਡਬਲਯੂ ਅਸੀਂ ਪਹਿਲਾਂ ਸਾਡੀ ਡਿਮਾਂਡ ਹੈ ਤਾਂ ਹੈ ਵੀ ਡਬਲਯੂ ਟੀ ਓ ਜਿਹੜਾ ਭਾਰਤ ਨੂੰ ਡਬਲਯੂ ਟੀ ਓ ਤੋਂ ਬਾਹਰ ਕੀਤਾ ਜਾਵੇ, ਕਿਉਂਕਿ ਇਸ ਜਿਹੜੀਆਂ ਸਾਰ ਸਰਕਾਰਾਂ ਹੈਗੀਆਂ ਇਹ ਸਾਨੂੰ ਜਿਹੜਾ ਕਿਸਾਨ ਨੂੰ ਮਾਰਨਾ ਚਾਹੁੰਦੀਆਂ, ਕਿਉਂਕਿ ਜਿਹੜੇ ਬਾਹਰਲੇ ਦੇਸ਼ ਹੈਗੇ ਨੇ ਉਹ ਜਿਹੜਾ ਹੈਗਾ ਉਹ ਉਹਨਾਂ ਦਾ ਗਲਬਾ ਜੋ ਸਾਡੇ ਤੇ ਪਾਉਣਾ ਚਾਹੁੰਦੇ ਨੇ ਉਹ ਅਸੀਂ ਕਦੇ ਵੀ ਨਹੀਂ ਪੈਣ ਦੇਵਾਂਗੇ। ਐਮ ਐਸ ਪੀ ਦਾ ਜੋ ਮਸਲਾ ਹੈਗਾ, ਸਾਡੀਆਂ ਤੇਈ ਫਸਲਾਂ ਤੇ ਜਿਹੜੇ ਹੈਗਾ ਐਮ ਐਸ ਪੀ ਔਰ ਗਰੰਟੀ ਹੈ, ਕਿਉਂਕਿ ਐਮ ਐਸ ਪੀ ਤਾਂ ਦੇ ਦਿੰਦੇ ਨੇ ਇਹ, ਪਰ ਉਹਦੀ ਜਿਹੜੀ ਗਰੰਟੀ ਖਰੀਦੀ ਹੈਗੀ ਹੈ ਜਿਹੜੀ ਅਸੀਂ ਮੰਗਦੇ ਹੈਗੇ ਆ, ਉਹਨਾਂ ਸਾਡੀਆਂ ਡਿਮਾਂਡਾਂ ਦਾ ਅਸੀਂ ਹਮੇਸ਼ਾ ਕਰਦੇ ਰਹਾਂਗੇ। ਜੇ ਨਾ ਸਰਕਾਰਾਂ ਮੰਨੂਗੀ ਤਾਂ ਜਿਹੜਾ ਹੈਗਾ ਕਿਸਾਨ ਜੋ ਹੁਣ ਉਹ ਜਾਗਰਤ ਹੋ ਚੁੱਕਾ ਹੈਗਾ, ਇਹ ਗੋਲੀਆਂ ਜਿੰਨੀਆਂ ਮਰਜ਼ੀ ਮਾਰ ਲੈਣ, ਇਹ ਇੱਥੇ ਜੇ ਗੋਲੀਆਂ ਮਾਰਨਗੇ ਤਾਂ ਉਸ ਤੋਂ ਵੱਧ ਜਿਹੜਾ ਹੈਗਾ ਸਿਸਟਮ ਇਹ ਹੋਣਾ, ਕਿਉਂਕਿ ਅਸੀਂ ਜਿਹੜਾ ਖਾਸ ਕਰਕੇ ਸੰਯੁਕਤ ਮੋਰਚਾ ਹੈਗਾ ਉਹ ਕੁਝ ਵੀ ਕਰ ਲਈ ਸ਼ਾਂਤ ਵੀ ਬੈਠੇਗਾ, ਜੇ ਫਿਰ ਵੀ ਗੋਲੀਆਂ ਮਾਰੇਗਾ ਤਾਂ ਉਹਦਾ ਰਿਜ਼ਲਟ ਜਿਹੜਾ ਇਹਨੂੰ ਭੁਗਤਣਾ ਪਵੇਗਾ।
ਆਖਰੀ ਸਵਾਲ ਹੈ, ਅ, ਸਾਧਨ ਕਿਹੜੇ ਵਰਤੇ ਜਾਣਗੇ ਦਿੱਲੀ ਜਾਣ ਵਾਸਤੇ? ਕਿਉਂਕਿ ਅ, ਤੁਹਾਡਾ ਮੇਨ ਸਾਧਨ ਤਾਂ ਨਹੀਂ ਜਾਣ ਦਿੱਤਾ ਜਾ ਰਿਹਾ। ਕਿਵੇਂ ਲੋਕ ਪਹੁੰਚਣਗੇ ਉੱਥੇ ਤੇ ਕੀ ਲੱਗ ਰਿਹਾ ਹੈ, ਕਿਹੜੇ ਕਿਹੜੇ ਇਲਾਕੇ ਤੋਂ ਮੁੱਖ ਤੌਰ ਤੇ ਲੋਕ ਜਿਹੜਾ ਜ਼ਿਆਦਾ ਪਹੁੰਚ ਸਕਦੇ ਨੇ?
ਦੇਖੋ, ਸਾਰੇ ਪੰਜਾਬ ਤੋਂ ਪਹੁੰਚਣੇ ਨੇ, ਕੋਈ ਇੱਕ ਆਪਾਂ ਇਲਾਕਾ ਨਹੀਂ ਕਹਿ ਸਕਦੇ, ਸਾਰੇ ਪੰਜਾਬ ਤੋਂ ਸਾਰੇ ਪਿੰਡਾਂ ਤੋਂ ਪਹੁੰਚਣੇ ਨੇ। ਔਰ ਜੋ ਸਰਕਾਰ ਨੇ ਤਾਂ ਆਪ ਕਹਿ ਤਾ ਟਰੈਕਟਰ ਨਾਲ ਲੈ ਕੇ ਜਾਓ, ਗੱਡੀਆਂ ਟ੍ਰੇਨਾਂ ਆਪਦੇ ਸਾਧਨਾਂ ਹੀ ਜਾ ਵੜੋ। ਸੋ ਅਸੀਂ ਸਾਡੀਆਂ ਜ਼ਿਆਦਾਤਰ ਲੋਕ ਸਾਡੇ ਟ੍ਰੇਨਾਂ ਨਾਲ ਹੀ ਜਾਣਗੇ, ਬਹੁਤ ਸਾਰੇ ਲੋਕ ਸਾਡੇ ਆਪਦੀਆਂ ਜੇ ਸਾਧਨ, ਆਪਦੀਆਂ ਕਾਰਾਂ, ਆਪਦੀਆਂ ਜੀਪਾਂ ਜਾਂ ਆਪਦੀਆਂ ਬੱਸਾਂ ਰਾਹੀਂ ਵੀ ਜਿਹੜੀ ਅਸੀਂ ਉੱਥੇ ਆਪਦੀਆਂ ਕਰਕੇ ਜਾ ਸਕਦੇ ਹਾਂ, ਕਿਉਂਕਿ ਉੱਥੇ ਪਹੁੰਚਣ ਦੀ ਗੱਲ ਹੈ। ਟਰੈਕਟਰ ਇਸ ਵਾਰ ਅਸੀਂ ਨਹੀਂ ਲੈ ਕੇ ਜਾਵਾਂਗੇ, ਸਾਡਾ ਫੈਸਲਾ ਹੋ ਗਿਆ, ਔਰ ਟ੍ਰੇਨਾਂ ਰਾਹੀਂ ਜ਼ਿਆਦਾ ਜਾਣਗੇ, ਆਪਣੇ ਸਾਧਨ ਵੀ ਬਹੁਤ ਜਾਣਗੇ। ਜਿਸ ਤਰ੍ਹਾਂ ਵੀ ਸਾਥੋਂ ਪਹੁੰਚਿਆ ਗਿਆ ਸੀ ਤੇਰਾਂ ਤਰੀਕ ਨੂੰ ਜਿਹੜਾ ਸਾਰੇ ਬਾਰਾਂ ਨੂੰ ਵੀ ਕੁਝ ਤੁਰਨਗੇ, ਤੇਰਾਂ ਨੂੰ ਸਾਰੇ ਲੋਕ ਤੁਰਨਗੇ ਔਰ ਚੌਦਾਂ ਨੂੰ ਉੱਥੇ ਵੱਡਾ ਪ੍ਰਦਰਸ਼ਨ ਅਸੀਂ ਕਰਾਂਗੇ।
Thank you very much. ਤਾਂ ਪ੍ਰਧਾਨ ਸਾਹਿਬ ਸਾਡੇ ਨਾਲ ਮੌਜੂਦ ਸੀਗੇ। ਕੌਮੀ ਕਿਸਾਨ ਯੂਨੀਅਨ ਦੀ ਗੱਲ ਕੀਤੀ ਜਾਵੇ ਤਾਂ ਪੂਰੇ ਪੰਜਾਬ ਦੇ ਗੱਲ ਕੀਤੀ ਜਾਵੇ, ਪੂਰੇ ਪੰਜਾਬ ਵਿੱਚ ਇਸ ਵਕਤ ਮੀਟਿੰਗਾਂ ਦਾ ਦੌਰ ਚੱਲ ਰਿਹਾ ਹੈ ਅਤੇ ਲਗਾਤਾਰ ਵੱਡਾ ਇਕੱਠ ਜਿਹੜਾ ਹੈ ਦਿੱਲੀ ਵਿੱਚ ਹੋਣ ਜਾ ਰਿਹਾ, ਜਿਸ ਵਿੱਚ ਕਿ ਵੱਖ-ਵੱਖ ਤਰੀਕੇ ਚਰਚਾਵਾਂ ਜਿਹੜੀਆਂ ਨੇ ਉੱਥੇ ਕੀਤੀਆਂ ਜਾਣੀਆਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਟਰੈਕਟਰਾਂ ਦੀ ਇਸ ਵਾਰ ਮਨਾਹੀ ਹੈ ਅਤੇ ਦੂਜੇ ਪਾਸੇ ਗੱਲਬਾਤ ਕੀਤੀ ਜਾਵੇ ਤਾਂ ਟ੍ਰੇਨਾਂ ਅਤੇ ਜੋ ਇਹਨਾਂ ਦੇ ਆਪਦੇ ਸਾਧਨ ਨੇ, ਉਹਨਾਂ ਦੇ ਰਾਹੀਂ ਕਿਸਾਨ ਜਿਹੜੇ ਨੇ ਵੱਡੀ ਗਿਣਤੀ ਵਿੱਚ ਦਿੱਲੀ ਵੱਲ ਨੂੰ ਉਸ ਦਿਨ ਕੂਚ ਕਰਨਗੇ। ਉੱਥੇ ਵੱਡੀ ਮਹਾਪੰਚਾਇਤ ਕੀਤੀ ਜਾਵੇਗੀ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।